ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਸ਼ੋਕ ਸੰਧੂ ਚਹੇੜੂ ਤੋਂ। ਅੱਜ ਮੇਰੇ ਵੱਲੋਂ, ਸੰਧੂ ਪਰਿਵਾਰ ਵੱਲੋਂ ਮੈਂ ਸਾਰੇ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਮੁਬਾਰਕਬਾਦ ਦਿੰਦਾ ਕਿ ਜੋ ਤੁਸੀਂ ਕੀਤਾ ਉਹ ਕਦੀ ਭੁੱਲ ਨਹੀਂ ਸਕਦੇ, ਅਸੀਂ ਕਦੀ ਵੀ ਨਹੀਂ ਭੁੱਲ ਸਕਦੇ। ਤੇ ਸਾਡੇ ਬੱਚੇ ਗਾਂਹ ਉਹ ਵੀ ਕਦੀ ਵੀ ਇਹ ਗੱਲਾਂ ਨੂੰ ਨਹੀਂ ਭੁੱਲ ਸਕਦੇ ਜੋ ਤੁਸੀਂ ਕੀਤਾ। ਦਿਨ ਰਾਤ ਮਿਹਨਤ ਕੀਤੀ, ਆਪਣਾ ਘਰ-ਬਾਰ ਛੱਡਿਆ, ਪਰਿਵਾਰ ਛੱਡਿਆ, ਜ਼ਮੀਨ ਜਾਇਦਾਦ ਪਿੱਛੇ ਛੱਡ ਕੇ ਡਟੇ ਰਹੇ। ਇੰਨਾ ਚਿਰ ਹੋ ਗਿਆ, ਤੁਸੀਂ ਪਿੱਛੇ ਨਹੀਂ ਹਟੇ। ਤੁਸੀਂ ਹੱਕਦਾਰ ਆ ਧੰਨਵਾਦ ਦੇ। ਸਾਡੇ ਪਰਿਵਾਰ ਵੱਲੋਂ, ਸੰਧੂ ਪਰਿਵਾਰ ਵੱਲੋਂ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਜਿਹੜਾ ਤੁਸੀਂ ਇਹ ਮੋਰਚਾ ਸੀ ਇਹ ਫਤਿਹ ਕੀਤਾ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਕਦੀ ਤੱਤੀ ਵਾ ਨਾ ਲੱਗੇ ਤੁਹਾਨੂੰ। ਬਹੁਤ ਔਖਾ ਹੁੰਦਾ, ਕਹਿਣਾ ਬੜਾ ਸੌਖਾ ਹੈ ਤੇ ਕਰਨਾ ਬੜਾ ਔਖਾ, ਪਰ ਤੁਸੀਂ ਕਰਕੇ ਦਿਖਾਇਆ, ਦਿੱਲੀ ਨੂੰ ਜਿੱਤ ਕੇ ਦਿਖਾਇਆ। ਕਿਉਂ ਆਪਣੇ ਤੇ ਮਹਾਰਾਜ ਦਾ ਬਹੁਤ ਵੱਡਾ ਹੱਥ ਆ, ਜਿਨ੍ਹਾਂ ਨੇ ਆਪਾਂ ਨੂੰ ਬਚਾ ਕੇ ਰੱਖਿਆ, ਇੱਥੇ ਤੱਕ ਲਿਆਂਦਾ, ਹੱਲਾਸ਼ੇਰੀ ਦਿੱਤੀ। ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਜਾਣ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਆਪਣਾ ਮਿਹਰ ਭਰਿਆ ਤੁਹਾਡੇ ਤੇ ਸਿਰ ਤੇ ਰੱਖੇ, ਸਾਰੇ ਪਰਿਵਾਰਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।